ਦਾ ਸਫ਼ਰ ਕਰਨਾ ਹੈ, ਸਿੱਖੀ ਦਾ ਪ੍ਰਚਾਰ ਕਰਨਾ ਹੈ ਭਾਈ ਮਰਦਾਨੇ ਨੇ। ਕੋਈ ਬਹੁਤ ਨੇਕ ਭਗਤੀ ਕਰਨ ਵਾਲੇ ਮਹਾਂਪੁਰਖ ਹੋਣਗੇ ਭਾਈ ਮਰਦਾਨਾ। ਮਾਂ ਨੇ ਨਾਮ ਰੱਖਿਆ ਮਰਜਾਣਾ। ਕੰਮ ਕੀ ਹੈ? ਮਿਰਾਸੀ ਨੇ, ਮਿਰਾਸੀ ਗਾਉਂਦੇ ਨੇ, ਘਰ ਘਰ ਜਾ ਕੇ ਝੋਲੀਆਂ ਅੱਡਦੇ ਨੇ ਔਰ ਘਰ ਦਾ ਗੁਜ਼ਾਰਾ ਚੱਲਦਾ ਹੈ। ਕਹਿੰਦੇ ਨੇ ਇਸ ਤਰ੍ਹਾਂ ਭਾਈ ਮਰਜਾਣਾ, ਭਾਈ ਮਰਦਾਨਾ ਜੀ ਤਕਰੀਬਨ ਥੋੜ੍ਹੇ ਜਿਹੇ ਵੱਡੇ ਹੋਏ ਤੇ ਉਹੀ ਕੰਮ ਜਿਹੜਾ ਮਾਤਾ ਪਿਤਾ ਦਾ, ਘਰ ਘਰ ਵਿੱਚ ਜਾ ਕੇ ਝੋਲੀ ਅੱਡਣੀ। ਇੱਧਰ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਹੋ ਗਿਆ। ਹੁਣ ਮਹਾਰਾਜ ਜੀ ਤੋਂ ਤਕਰੀਬਨ 25 ਸਾਲ ਵੱਡੇ ਨੇ ਜੀ ਭਾਈ ਮਰਦਾਨਾ ਜੀ। ਕਹਿੰਦੇ ਨੇ ਉਸ ਵੇਲੇ ਗੁਰੂ ਨਾਨਕ ਸਾਹਿਬ ਜੀ ਦੀ ਉਮਰ ਤਕਰੀਬਨ 12-15 ਸਾਲ ਦੀ ਲਿਖੀ, ਤੇ ਭਾਈ ਮਰਦਾਨੇ ਦੀ ਹੁਣ ਤੁਸੀਂ ਜੋੜ ਲਓ ਕਿੰਨੀ ਕੁ ਹੋਏਗੀ, ਯਾਨੀ ਕਿ 38-40 ਸਾਲ ਦੀ ਬਣਦੀ ਹੈ। ਕਹਿੰਦੇ ਨੇ ਆਵਾਜ਼ ਆਈ ਸਰੋਦ ਦੀ, ਰਬਾਬ ਦੀ। ਮਾਂ ਕੋਲ ਬੈਠੇ ਨੇ ਭਾਈ ਮਰਦਾਨਾ, ਗੁਰੂ ਨਾਨਕ ਪਾਤਸ਼ਾਹ, ਮਾਫ਼ ਕਰਨਾ, ਮਾਂ ਜੀ ਕੋਲ ਬੈਠੇ ਨੇ, ਮਾਂ ਤ੍ਰਿਪਤਾ ਕੋਲ। ਮਾਂ ਨੂੰ ਪੁੱਛਦੇ ਨੇ, ਮਾਂ, ਇਹ ਕੌਣ ਹੈ ਜਿਹੜਾ ਇੰਨੀ ਕੁ ਲਗਨ ਦੇ ਵਿੱਚ ਰਬਾਬ ਵਜਾ ਰਿਹਾ ਹੈ? ਇਹਦੀ ਰਬਾਬ ਵਿੱਚੋਂ ਅੱਲਾ ਪਰਮੇਸ਼ਵਰ ਯਾਦ ਆਉਂਦਾ ਹੈ। ਮਾਂ ਕਹਿਣ ਲੱਗੀ, ਪੁੱਤ, ਇਹ ਮਿਰਾਸੀ ਹੈ, ਇਹਦਾ ਨਾਮ ਮਰਜਾਨਾ ਹੈ, ਆਪਣੇ ਹੀ ਪਿੰਡ ਦਾ ਰਹਿਣ ਵਾਲਾ ਹੈ। ਇਹ ਹਰ ਮਹੀਨੇ ਇਹ ਘਰ ਘਰ ਵਿੱਚ ਮੰਗਦਾ ਹੈ ਔਰ ਉਸ ਘਰ ਦੀ ਸੁੱਖ ਲਈ ਅੱਲਾ ਦੇ ਅੱਗੇ ਇਬਾਦਤ ਕਰਦਾ ਹੈ। ਆਪਣੇ ਘਰ ਵੀ ਆਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਉੱਠ ਗਏ, ਕਿਉਂਕਿ ਸਾਥੀ ਆ ਗਿਆ, ਹਮਸਫਰ ਆ ਗਿਆ। ਮਹਾਰਾਜ ਉੱਠ ਕੇ ਨਾ ਬੂਹੇ ਤੇ ਖੜੇ ਹੋ ਗਏ। ਦੇਖੋ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ। ਤੁਸੀਂ ਬੋਲਦੇ ਕਿ ਆਗੇ ਹੋਏ ਲੇਤ ਹੈ। ਪ੍ਰੈਕਟੀਕਲ ਹੁਣ ਦੇਖ ਲਓ। ਗੁਰੂ ਨਾਨਕ ਮਾਂ ਕੋਲ ਉੱਠੇ, ਆਪਣੇ ਪਿਆਰੇ ਨੂੰ ਲੈਣ ਲਈ ਬੂਹੇ ਤੇ ਖਲੋ ਗਏ ਨੇ। ਭਾਈ ਮਰਦਾਨਾ ਜੀ ਆਏ ਨਹੀਂ ਹਲੇ, ਦੂਜੇ ਘਰ ਵਿੱਚ ਨੇ। ਆਇਆ ਤੇ ਭਾਈ ਮਰਦਾਨੇ ਨੇ ਨਾ ਝੋਲੀ ਅੱਡੀ, ਆਵਾਜ਼ ਦਿੱਤੀ, ਐ ਘਰ ਦੇ ਮਾਲਕ, ਏ ਅੱਲਾਹ ਤਾਲਾ ਦੇ ਪਿਆਰਿਓ, ਮੈਂ ਤੇਰੇ ਘਰ ਵਿੱਚ ਫਕੀਰ ਆਇਆ, ਅੱਲਾਹ ਤੈਨੂੰ ਲੰਬੀ ਉਮਰਾਂ ਦਵੇ, ਅੱਲਾਹ ਤੁਹਾਡੇ ਘਰ ਵਿੱਚ ਸੁੱਖ ਦਵੇ। ਅਸੀਸਾਂ ਦੇ ਰਹੇ ਨੇ ਭਾਈ ਮਰਦਾਨਾ। ਰਬਾਬ ਵਜਾਈ, ਗੁਰੂ ਨਾਨਕ ਦੇ ਨੇਤਰ ਬੰਦ ਹੋ ਗਏ ਨੇ। ਨੇਤਰ ਬੰਦ ਹੋ ਗਏ। ਮਾਂ ਨੇ ਅਨਾਜ ਦੀ ਜਿਹੜੀ ਬਾਟਾ ਸੀ, ਜੋ ਵੀ ਸੀ, ਝੋਲੀ 'ਚ ਪਾਇਆ, ਕੁਝ ਦਮੜੇ ਦਿੱਤੇ ਮਰਦਾਨੇ ਨੂੰ। ਮਹਾਰਾਜ ਨੇ ਬਾਂਹ ਫੜ ਲਈ ਗੁਰੂ ਨਾਨਕ ਦੇਵ ਜੀ ਨੇ। ਮਾਂ, ਜਿਹੜਾ ਅੱਲਾਹ ਦੀ ਇਬਾਦਤ ਕਰੇ, ਉਹ ਘਰ ਘਰ ਨਹੀਂ ਉਹ ਮੰਗਦਾ। ਜਿਹੜਾ ਅੱਲਾਹ ਨੂੰ ਗਾਵੇ, ਉਹਨੂੰ ਘਰ ਘਰ ਨਹੀਂ ਉਹ ਮੰਗਣਾ ਚਾਹੀਦਾ। ਉਸਨੂੰ ਅਸੀਂ ਕੀ ਦੇ ਸਕਦੇ ਹਾਂ? ਪੁੱਛਿਆ, ਤੇਰਾ ਨਾਮ ਕੀ ਹੈ? ਮੇਰਾ ਨਾਮ ਮਰਜਾਣਾ। ਮਹਾਰਾਜ ਜੀ ਕਹਿੰਦੇ, ਤੂੰ ਮਰਜਾਣਾ ਨਹੀਂ, ਤੂੰ ਤਾਂ ਮਰਦਾਨਾ ਹੈ। ਮਰਦਾਨੇ ਦਾ ਅਰਥ ਹੈ ਜਿਹੜਾ ਮੌਤ ਨੂੰ ਜੀਤ ਲੈਂਦਾ ਹੈ, ਜਿਸ ਨੂੰ ਮੌਤ ਨਹੀਂ ਆਉਂਦੀ। ਕਹਿੰਦੇ, ਤੂੰ ਮਰਜਾਣਾ ਨਹੀਂ ਹੈ, ਤੇ ਮਰਦਾਨਾ ਹੈ, ਛੱਡ ਹਾਂ ਲੋਕਾਂ ਦੇ ਅੱਗੇ ਝੋਲੀਆਂ ਅੱਡਣੀਆਂ, ਆ ਉਸ ਇੱਕ ਕਰਤੇ ਦੇ ਅੱਗੇ ਝੋਲੀ ਅੱਡ ਲੈ। ਇੱਕ ਵਾਰੀ ਝੋਲੀ ਅੱਡੇਗਾ, ਤੇਰੀਆਂ ਝੋਲੀਆਂ ਚੁੱਕੀਆਂ ਜਾਣਗੀਆਂ, ਮੁੜ ਤੂੰ ਕਿਸੇ ਦੇ ਅੱਗੇ ਝੋਲੀ ਨਹੀਂ ਅੱਡੇਗਾ। ਗੁਰੂ ਨਾਨਕ ਕਿੰਨੇ ਕੁ ਦਇਆਵਾਨ ਨੇ। ਮਹਾਰਾਜ ਜੀ ਨੇ ਬਚਨ ਕਿਹਾ, ਚੱਲ ਅਸਾਂ ਦੇ ਨਾਲ। ਉਸ ਵੇਲੇ ਭਾਸ਼ਣ, ਚੱਲ ਅਸਾਂ ਦੇ ਨਾਲ, ਅੱਲਾਹ ਦੀ ਇਬਾਦਤ ਕਰੀਏ, ਲੋਕਾਂ ਨੂੰ ਸਿੱਧੇ ਰਾਹ ਪਾਈਏ। ਉਸੇ ਵਕਤ ਭਾਈ ਮਰਦਾਨੇ ਨੇ ਮੰਗਣ ਵਾਲੀ ਝੋਲੀ ਤਾੜ ਦਿੱਤੀ ਤੇ ਕਿਹਾ, ਤੇਰੇ ਵਿੱਚ ਖੁਦਾਈ ਨਜ਼ਰ ਆਉਂਦਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ, ਤੇਰੇ ਵਿੱਚ ਖੁਦਾਈ ਨਜ਼ਰ ਆਉਂਦਾ ਹੈ। ਚਰਨਾਂ ਵਿੱਚ ਬਹਿ ਗਿਆ ਭਾਈ ਮਰਦਾਨਾ। ਕਹਿਣ ਲੱਗਾ, ਹੇ ਨਾਨਕ, ਤੂੰ ਖੁਦਾਈ ਦਾ ਡੂਮ, ਮੈਂ ਤੇਰਾ ਡੂਮ। ਡੂਮ ਜਾਣਦੇ ਹੋ ਨਾ? ਫਕੀਰ, ਮੈਂ ਭਗਤ ਜਾਂ ਨੌਕਰ ਕਹਿ ਲਓ। ਤੂੰ ਖੁਦਾਈ ਰੋ ਡੂਮ, ਮਰਦਾਨਾ ਤੇਰਾ ਡੂਮ, ਤੇਰਾ ਕਿਹਾ ਦਰਗਾਹ ਚੱਲਦਾ ਹੈ। ਅੱਜ ਮੈਂ ਤੇਰੇ ਅੱਗੇ ਝੋਲੀ ਅੱਡਣ ਲੱਗਾ ਹਾਂ, ਇਹੋ ਜਿਹੀ ਦਾਤ ਮੇਰੀ ਝੋਲੀ ਚ ਪਾ ਦੇ, ਖੁਦਾਈ ਦੇ ਦਰ ਤੇ ਪ੍ਰਵਾਨ ਹੋ ਜਾਵਾਂ, ਖੁਦਾਈ ਦੇ ਦਰ ਤੇ ਪ੍ਰਵਾਨ ਹੋ ਜਾਵਾਂ। ਮਹਾਰਾਜ ਨੇ ਮੋਢੇ ਤੇ ਹੱਥ ਰੱਖਿਆ, ਮਰਦਾਨਿਆ ਨਾ ਜਾ, ਨਾਨਕ ਤੇਰਾ ਸਾਥੀ ਹੋਵੇਗਾ। ਜਦੋਂ ਘਰ ਤੋਂ ਟੁਰੇ ਨੇ, ਭਾਈ ਮਰਦਾਨਾ ਜੀ ਨਾਲ ਨੇ। ਚਾਰ ਉਦਾਸੀ ਦਾ ਸਫ਼ਰ ਥੋੜ੍ਹਾ ਨਹੀਂ ਹੁੰਦਾ, 54 ਸਾਲ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਤੁਰੇ ਨੇ ਜੀ। ਕਿੰਨੇ ਜੀ? 54 ਸਾਲ। ਪਿੱਛੇ ਬੱਚੇ ਨੇ, ਭਾਈ ਸਹਿਜਾਦਾ, ਭਾਈ ਰਹਿਜਾਦਾ, ਇੱਕ ਧੀ ਸੀ ਭਾਈ ਮਰਦਾਨੇ ਦੀ, ਜਿਹਦਾ ਵਿਆਹ ਗੁਰੂ ਨਾਨਕ ਸਾਹਿਬ ਜੀ ਕਰਨਗੇ ਜੀ। ਚਾਰ ਉਦਾਸੀ ਦੌਰਾਨ ਜਦੋਂ ਪਹੁੰਚੇ ਨਾ ਬਗਦਾਦ, ਬਗਦਾਦ ਦੀ ਧਰਤੀ ਤੇ ਬੋਹੜ ਦਾ ਦਰਖਤ, ਧੁੱਪ ਖਿਲੀ ਹੋਈ ਤੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਹੋਏ ਨੇ। ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਹੇ ਗੁਰੂ ਨਾਨਕ, ਅਸਾਂ ਤੇਰੀ ਰਬਾਬ ਨਹੀਂ ਵਜਾਣੀ। ਮੈਂ ਇੱਕ ਗੱਲ ਹੋਰ ਦੱਸਾਂ, ਤੁਹਾਡੇ ਵਿੱਚੋਂ ਸੰਥਿਆ ਕਰਨ ਜਿਨ੍ਹਾਂ ਨੇ ਸੰਥਿਆ ਲਈ, ਕੋਈ ਤੇ ਇੱਕ ਦੋ ਜੀ ਸ਼ਾਇਦ ਬੈਠੇ ਹੋਏ ਨੇ। ਭਾਈ ਮਰਦਾਨਾ ਜੀ ਦਾ ਨਾਮ ਦੋ ਵਾਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਹੈ। ਸੱਚੀ ਦੱਸ ਰਿਹਾ, ਗੁਰੂ ਨਾਨਕ ਦੇਵ ਜੀ ਨੇ ਦਰਜ ਕੀਤਾ। ਉਹ ਕਿਉਂ ਕੀਤਾ, ਉਹ ਦੱਸਣ ਲੱਗਿਆ ਹਾਂ। ਅਸਾਂ ਤੇਰੀ ਰਬਾਬ ਨਹੀਂ ਵਜਾਉਣੀ। ਮਹਾਰਾਜ ਜੀ ਦਾ ਪਿਆਰਾ ਸੀ, ਸਾਥੀ ਸੀ। ਕਹਿਣ ਲੱਗੇ, ਕਿਉਂ ਮਰਦਾਨਿਆ?
ਅਸਾਂ ਤੋਂ ਦੂਰ ਰਹਿ ਕੇ ਜੀ ਲਵੇਗਾ? ਨਾ ਬਾਬਾ, ਮੈਂ ਉਹ ਤੇ ਗੱਲ ਆਖੀ ਨਹੀਂ, ਅਸਾਂ ਹੁਣ ਰਬਾਬ ਨਹੀਂ ਵਜਾਉਣੀ। ਪੁੱਛ ਕਿਉਂ? ਬਾਬਾ, ਤੂੰ ਵਸੀ ਨਗਰ ਵਿੱਚ ਨਾ ਜਾਇਸੀ, ਉਜੜ ਉਜੜ ਰਹਿਸੀ। ਇਹ ਭਾਸ਼ਾ ਸੀ, ਮੈਂ ਤਾਂ ਦੱਸ ਰਿਹਾ, ਇਹ ਤਾਂ ਭਾਸ਼ਾ, ਇਹ ਸ਼ਬਦ ਬੋਲੇ। ਨਗਰ ਵਸਾਇਸੀ ਨਾ ਜਾਇਸੀ, ਤੂੰ ਉਜੜ ਉਜੜ ਜਾਇਸੀ। ਭਾਈ ਮਰਦਾਨੇ ਜੀ ਕਹਿੰਦੇ, ਗੁਰੂ ਨਾਨਕ ਜੀ, ਤੂੰ ਸ਼ਹਿਰਾਂ ਵਿੱਚ ਤੇ ਜਾਂਦਾ ਕੋਈ ਨਹੀਂ, ਤੂੰ ਤੇ ਜੰਗਲਾਂ ਵਿੱਚ ਹੀ ਸਫ਼ਰ ਕਰਦਾ ਰਹਿੰਦਾ। ਤੇਰੇ ਅੰਦਰ ਨਾ ਸੱਪ ਦਾ ਡਰ, ਨਾ ਸ਼ੇਰ ਦਾ ਡਰ, ਨਾ ਚੋਰ ਦਾ ਡਰ, ਨਾ ਤੈਨੂੰ ਪਾਣੀ ਦੀ ਤ੍ਰੇਹ ਲੱਗਦੀ ਹੈ, ਨਾ ਤੈਨੂੰ ਨਿੰਦਰ ਸਤਾਉਂਦੀ ਹੈ, ਨਾ ਤੈਨੂੰ ਭੁੱਖ ਲੱਗਦੀ ਹੈ। ਹੁਣ ਮੈਨੂੰ ਦੱਸ, ਮੈਨੂੰ ਤਾਂ ਤ੍ਰੇਹ ਵੀ ਲੱਗਦੀ ਹੈ, ਮੈਨੂੰ ਤੇ ਭੁੱਖ ਵੀ ਲੱਗਦੀ ਹੈ, ਮੈਨੂੰ ਤੇ ਡਰ ਵੀ ਬੜਾ ਲੱਗਦਾ ਹੈ। ਅਸਾਂ ਨਹੀਂ ਤੇਰੇ ਨਾਲ ਜਾਣਾ। ਮਹਾਰਾਜ ਜੀ ਕਹਿਣਗੇ ਹੱਸ ਕੇ, ਪਿਆਰ ਸੀ ਨਾ, ਇੱਕ ਹੁੰਦਾ ਪਿਆਰ, ਇੱਕ ਹੁੰਦਾ ਲਾਡ। ਲਾਡ ਤੇ ਪਿਆਰ ਵਿੱਚ ਫਰਕ ਹੈ। ਤੁਹਾਡੇ ਨਿੱਕੇ ਬੱਚੇ ਨੇ ਨਾ, ਕੋਈ ਵੱਡਾ ਬੱਚਾ ਪਿਓ ਦੀ ਪੱਗ ਨੂੰ ਹੱਥ ਪਾਵੇ ਤੇ ਪਿਓ ਮੂੰਹ ਫੇਰ ਲੈਂਦਾ ਪੁੱਤ ਤੋਂ, ਤੇ ਨਿੱਕਾ ਬੱਚਾ ਭੂਏ ਚੜ੍ਹ ਜਾਵੇ, ਸਰ ਤੇ ਲੈ ਜਾਵੇ, ਉਸ ਨੂੰ ਲਾਡ ਲੜਾ ਕੇ ਫਿਰ ਗੋਦੀ ਵਿੱਚ ਲੈ ਲੈਂਦਾ ਹੈ। ਇਸੇ ਤਰ੍ਹਾਂ ਗੁਰੂ ਨਾਨਕ ਜੀ ਲਾਡ ਲੜਾਉਂਦੇ ਨੇ ਮਰਦਾਨੇ ਦੇ ਨਾਲ, ਗੁੱਸਾ ਨਹੀਂ, ਇਹ ਨਹੀਂ ਕਿਹਾ ਨਹੀਂ ਵਜਾਣੀ ਤੇ ਜਾ ਭੱਜ ਜਾ। ਕਹਿਣ ਲੱਗੇ, ਕਿਉਂ ਨਹੀਂ ਵਜਾਉਣੀ? ਕਹਿੰਦੇ, ਫਿਰ ਇੱਕ ਕੰਮ ਕਰ, ਜਿਵੇਂ ਤੈਨੂੰ ਭੁੱਖ ਨਹੀਂ ਲੱਗਦੀ, ਮੈਨੂੰ ਵੀ ਭੁੱਖ ਨਾ ਲੱਗੇ। ਜਿਵੇਂ ਤੈਨੂੰ ਤ੍ਰੇਹ ਨਹੀਂ ਲੱਗਦੀ, ਮੈਨੂੰ ਵੀ ਤ੍ਰੇਹ ਨਾ ਲੱਗੇ। ਜਿਵੇਂ ਤੈਨੂੰ ਕਿਸੇ ਦਾ ਭੈ ਨਹੀਂ ਉਹ ਸਤਾਉਂਦਾ, ਮੈਨੂੰ ਵੀ ਭੈ ਨਾ ਸਤਾਵੇ, ਅਸਾਂ ਨਾਲ ਵਾਅਦਾ ਕਰ। ਮਹਾਰਾਜ ਨੇ ਕਿਹਾ, ਜਾ, ਅਸਾਂ ਤੇਰੇ ਨਾਲ ਵਾਅਦਾ ਕਰਦੇ ਹਾਂ, ਨਾ ਇਹ ਡਰ ਸਤਾਵੇਗਾ, ਨਾ ਉਹ ਡਰ ਸਤਾਵੇਗਾ। ਡਰ ਚੁੱਕੇ ਨੇ। ਗੁਰਮੁਖੋ, ਉਸ ਤੋਂ ਕੁਝ ਕੁ ਦਿਨ ਬਾਅਦ ਫਿਰ ਉਸ ਬੋਹੜ ਦੇ ਥੱਲੇ ਆਏ ਬਗਦਾਦ ਵਿੱਚ। ਭਾਈ ਮਰਦਾਨੇ ਨੇ ਰਬਾਬ ਰੱਖੀ, ਗੁਰੂ ਨਾਨਕ ਦੇ ਨੇਤਰ ਬੰਦ ਨੇ। ਸਤਿਗੁਰੂ ਜੀ ਖੁਦਾਈ ਦੀ ਇਬਾਦਤ ਵਿੱਚ ਜੁੜੇ ਹੋਏ ਨੇ। ਭਾਈ ਮਰਦਾਨਾ ਇੱਕਦਮ ਰੋਣ ਲੱਗ ਪਿਆ, ਕਿਉਂਕਿ ਬ੍ਰਹਮ ਗਿਆਨੀ ਹੋ ਗਏ ਸਨ, ਸ੍ਰਿਸ਼ਟੀ ਦਾ ਗਿਆਨ ਹੋ ਗਿਆ ਸੀ, ਕਰਤਾ ਨਾਲ ਸੀ ਨਾ। ਜਦੋਂ ਰਬਾਬ ਵਜਾਉਂਦਾ ਸੀ ਤੇ ਮੋਢਾ ਮੋਢੇ ਨਾਲ, ਗੋਡਾ ਗੋਡੇ ਨਾਲ ਲੱਗਦਾ ਸੀ ਗੁਰੂ ਨਾਨਕ ਦੇ। ਕਿੱਡੀ ਰਹਿਮਤਾਂ ਗੁਰੂ ਨਾਨਕ ਦੀ ਮਰਦਾਨੇ ਤੇ। ਰਬਾਬ ਉਤਾਰੀ ਮਰਦਾਨੇ ਨੇ, ਗੁਰੂ ਨਾਨਕ ਦੇ ਕਦਮਾਂ 'ਚ ਰੱਖੀ, ਰੋ ਪਿਆ। ਸਰ ਜਿਹੜਾ ਸੀ ਗੁਰੂ ਨਾਨਕ ਦੀ ਗੋਦ ਵਿੱਚ ਰੱਖ ਲਿਆ। ਮਹਾਰਾਜ ਜੀ ਨੇਤਰ ਖੁੱਲ੍ਹੇ, ਕਹਿਣ ਲੱਗੇ, ਮਰਦਾਨਿਆ, ਤੂੰ ਕਿਉਂ ਰੋ ਰਿਹਾ ਹੈ? ਅਸਾਂ ਨੇ ਹੁਣ ਟੁਰ ਜਾਣਾ ਹੈ, ਅਸਾਂ ਨੇ ਹੁਣ ਟੁਰ ਜਾਣਾ ਹੈ।
ਦੇਖ ਬਾਬਾ, ਜਿਵੇਂ ਇੱਥੇ ਸਾਥੀ ਬਣਿਆ ਨਾ, ਉੱਥੇ ਵੀ ਮੈਨੂੰ ਪਛਾਣ ਲਈਂ। ਕਿੱਡੇ ਪਿਆਰੇ ਬਚਨ ਕਹੇ। ਜਿਵੇਂ ਇੱਥੇ ਲੱਖਾਂ ਵਿੱਚੋਂ ਮੈਨੂੰ ਪਛਾਣ ਲਿਆ ਨਾ, ਉੱਥੇ ਵੀ ਮੈਨੂੰ ਪਛਾਣ ਲਈਂ। ਮਹਾਰਾਜ ਜੀ ਨੇ ਘੁੱਟ ਕੇ ਸੀਨੇ ਨਾਲ ਲਾ ਲਿਆ ਆਪਣੇ ਪਿਆਰੇ ਨੂੰ। ਮਹਾਰਾਜ ਜੀ ਨੂੰ ਪਤਾ ਇਹਨੇ ਚਲੇ ਜਾਣਾ। ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਜੀ, ਗੁਰੂ ਗ੍ਰੰਥ ਸਾਹਿਬ ਮੌਜੂਦ ਹੈ। ਅੱਖਾਂ 'ਚ ਹੰਝੂ ਆਏ ਸਨ ਗੁਰੂ ਨਾਨਕ ਦੇਵ ਜੀ ਦੇ, ਉਹ ਸ਼ਬਦ ਮੌਜੂਦ ਹੈ। ਮਹਾਰਾਜ ਜੀ ਨੇ ਕਿਹਾ, ਹਮ ਭੀ ਵੰਝਾਂ ਡੂਮਣੀ ਰੋਵਾਂ ਚਿਨੀ ਬਾਣ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜਿਨ੍ਹਾਂ। ਇਹ ਬਗਦਾਦ ਉਚਾਰਨ ਕੀਤਾ ਗੁਰੂ ਨਾਨਕ ਸਾਹਿਬ ਜੀ, ਜਦੋਂ ਮਰਦਾਨੇ ਨੇ ਸਵਾਸ ਤਿਆਗੇ ਨੇ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜਿਨ੍ਹਾਂ, ਹਮ ਭੀ ਵੰਝਾਂ ਡੂਮਣੀ, ਮੈਂ ਵੀ ਆਣ ਲੱਗਿਆ ਮਰਦਾਨਾ ਤੇਰੇ ਪਿੱਛੇ ਪਿੱਛੇ, ਮੈਂ ਵੀ। ਹਮ ਭੀ ਵੰਝਾਂ ਡੂਮਣੀ, ਡੂਮਣੀ ਦਾ ਅਰਥ ਹੈ ਮੈਂ ਵੀ ਆਣ ਲੱਗਿਆ ਤੇਰੇ ਨਾਲ। ਹਮ ਭੀ ਵੰਝਾਂ ਡੂਮਣੀ ਰੋਵਾਂ ਚਿਨੀ ਬਾਣ। ਇੰਨਾ ਪ੍ਰੇਮ ਕਰਦੇ ਸਨ ਗੁਰੂ ਨਾਨਕ ਮਰਦਾਨੇ ਨੂੰ। ਉੱਥੇ ਕੁਝ ਬਚਨ ਕਹੇ ਨੇ ਮਹਾਰਾਜ ਜੀ, ਕਹਿਣ ਲੱਗੇ, ਮਰਦਾਨਿਆ, ਆਖੀਰਲਾ ਸਮਾਂ, ਮੰਗ ਕੀ ਮੰਗਣਾ? ਕਹਿੰਦੇ, ਸਤਿਗੁਰ ਕੀ ਮੰਗਾਂ, ਇੱਕ ਕੰਮ ਕਰੀਂ, ਸਾਨੂੰ ਤੇਰੇ ਚਰਨਾਂ 'ਚ ਰੱਖ ਲਈਂ, ਸਾਨੂੰ ਤੇਰੇ ਚਰਨਾਂ ਤੋਂ ਦੂਰ ਨਾ ਕਰੀਂ, ਤੇਰੇ ਚਰਨਾਂ 'ਚ ਰੱਖ ਲਈਂ। ਮਹਾਰਾਜ ਕਹਿਣ ਲੱਗੇ, ਮਰਦਾਨਿਆ, ਤੂੰ ਕਵੇਂ ਤੈਨੂੰ ਹਵਾ ਵਿੱਚ ਰਹਿਣ ਦਿਆਂ, ਰੱਬ ਬਣਾ ਦਿਆਂ, ਤੂੰ ਕਵੇਂ ਤੈਨੂੰ ਪੀਰ ਬਣਾ ਦਿਆਂ, ਮੜ੍ਹੀ ਤੇਰੀ ਬਣਾ ਦੇਵਾਂ, ਲੋਕੀ ਤੇਰੇ ਅੱਗੇ ਫਰਿਆਦ ਕਰਿਆ ਕਰਨਗੇ। ਤੂੰ ਕਵੇਂ ਦਰਿਆ 'ਚ ਰੋੜ੍ਹ ਦੇਵਾਂ, ਤੂੰ ਕਵੇਂ ਕਬਰ ਬਣਾ ਦੇਵਾਂ, ਤੂੰ ਕਵੇਂ ਜਲਾ ਦੇਵਾਂ। ਮਹਾਰਾਜ ਜੀ ਦੇ ਚਰਨਾਂ 'ਚ ਘੁੱਟ ਕੇ ਕਹਿਣ ਲੱਗੇ, ਮਹਾਰਾਜ, ਕਿਹੋ ਜਿਹੀ ਗੱਲ ਕਰ ਰਹੇ ਹੋ? ਚਮੜੇ ਦੀ ਕਬਰ ਵਿੱਚ ਤੇ ਮਸਾਂ ਨਿਕਲਿਆ ਤੇਰੀ ਬਾਣੀ ਸੁਣ ਕੇ, ਹੁਣ ਮੈਨੂੰ ਪੱਥਰ ਦੀ ਕਬਰ ਵਿੱਚ ਪਾਉਣ ਲੱਗੇ। ਗੁਰੂ ਨਾਨਕ, ਜੇ ਮਰਦਾਨੇ ਨੂੰ ਘਰ ਦੇਣਾ ਹੈ ਨਾ, ਤੇਰਾ ਹਿਰਦਾ ਦੇ ਦੇ, ਕੁਝ ਨਹੀਂ ਚਾਹੀਦਾ। ਮਹਾਰਾਜ ਨੇ ਕਿਹਾ, ਮਰਦਾਨਿਆ, ਚੌਂਕੜਾ ਮਾਰ। ਚਾਰ ਘੜੀ ਮਹਾਰਾਜ ਨੇ ਸਿਮਰਨ ਕਰਾਇਆ ਜੀ ਭਾਈ ਮਰਦਾਨੇ ਨੂੰ, ਇਤਿਹਾਸ 'ਚ ਲਿਖਿਆ ਹੈ। ਚਾਰ ਘੜੀ ਚੌਂਕੜਾ ਮਾਰ ਕੇ ਮਰਦਾਨੇ ਨੇ ਸਿਮਰਨ ਕੀਤਾ। ਮੁੜ ਗੁਰੂ ਨਾਨਕ ਦੇ ਚਰਨਾਂ 'ਚ ਸੀਸ ਰੱਖ ਕੇ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਹੀ ਅਰਪਣ ਹੋ ਗਿਆ। ਅੱਜ ਵਾਲੇ ਦਿਨ 1534 ਈਸਵੀ, ਭਾਈ ਮਰਦਾਨਾ, ਅੱਜ ਵਾਲਾ ਦਿਨ। ਮੁੜ ਕੇ ਮਹਾਰਾਜ ਜੀ ਨੇ ਜੋ ਕਿਰਿਆ ਸੀ ਉਹ ਬਗਦਾਦ ਵਿੱਚ ਕਰਕੇ, ਪਰਿਵਾਰ ਨੂੰ ਨਹੀਂ ਪਤਾ। ਮਹਾਰਾਜ ਆਏ, ਰਬਾਬ ਕੱਪੜੇ 'ਚ ਲਪੇਟੀ, ਆ ਗਏ ਰਾਏਪੁਰ ਦੀ ਤਲਵੰਡੀ। ਪਰਿਵਾਰ ਨੂੰ ਪਤਾ ਲੱਗਿਆ ਮਰਦਾਨਾ ਤੇ ਨਾਲ ਹੈ ਹੀ ਨਹੀਂ। ਸ਼ਹਿਜ਼ਾਦਾ ਤੇ ਰਾਇਜ਼ਾਦਾ ਦੋਵਾਂ ਪੁੱਤਰ ਜਵਾਨ ਹੋ ਗਏ ਨੇ, ਭੱਜੇ ਆਏ, ਮਾਂ ਆਈ, ਮਰਦਾਨੇ ਦੀ ਘਰ ਦੀ ਆਈ, ਪੁੱਛਣ ਲੱਗੀ, ਮੇਰਾ ਸਾਈਂ, ਤੇ ਗੁਰੂ ਨਾਨਕ ਕਹਿਣ ਲੱਗੇ, ਆਪਣੇ ਘਰ ਚਲਾ ਗਿਆ, ਆਪਣੇ ਘਰ ਚਲਾ ਗਿਆ। ਸ਼ਹਿਜ਼ਾਦਾ ਨਾ ਗੁਰੂ ਨਾਨਕ ਦੇ ਚਰਨਾਂ 'ਚ ਢਹਿ ਪਿਆ, ਰੋਣ ਰੋਣ ਲੱਗ ਪਿਆ। ਮਹਾਰਾਜ ਜੀ ਨੇ ਸੀਨੇ ਨਾਲ ਲਾਇਆ, ਜਿਵੇਂ ਮਰਦਾਨੇ ਨੂੰ ਲਾਇਆ ਸੀ। ਨਾ ਪੁੱਤ, ਰੋਈਦਾ ਨਹੀਂ, ਰੋਈਦਾ ਉਸ ਨੂੰ ਹੈ ਜਿਹੜਾ ਰਸਤੇ ਤੋਂ ਭਟਕ ਜਾਂਦਾ ਹੈ। ਤੇਰਾ ਪਿਤਾ ਮਰਦਾਨਾ ਘਰ ਚਲਾ ਗਿਆ, ਜਿਹੜਾ ਘਰ ਚਲਾ ਜਾਵੇ ਉਸ ਨੂੰ ਕਦੇ ਵੀ ਨਹੀਂ ਰੋਈਦਾ ਹੁੰਦਾ। ਮਹਾਰਾਜ ਜੀ ਨੇ ਕਿਹਾ, ਜੀ ਮੰਗੋ, ਕੀ ਮੰਗਣਾ? ਮਰਦਾਨੇ ਦੀ ਧੀ ਦਾ ਵਿਆਹ ਕੀਤਾ, ਇਹ ਵੱਖਰਾ ਪ੍ਰਸੰਗ ਹੈ, ਕਦੇ ਫੇਰ ਆਪਾਂ ਵਿਚਾਰਾਂਗੇ। ਮਹਾਰਾਜ ਜੀ ਨੇ ਕਿਹਾ, ਮੰਗ, ਕੀ ਮੰਗਣਾ ਹੈ? ਤੂੰ ਕਵੇਂ ਤੈਨੂੰ ਇਲਾਕੇ ਦਾ ਰਾਜਾ ਬਣਾ ਦਿਆਂ। ਸ਼ਹਿਜ਼ਾਦੇ ਨੂੰ ਕਿਹਾ, ਤੂੰ ਕਵੇਂ ਤੈਨੂੰ ਇੱਥੇ ਦਾ ਹਾਕਮ ਬਣਾ ਦਿਆਂ, ਜੋ ਕਵੇਂ ਤੈਨੂੰ ਦੇ ਦਿਆਂਗਾ। ਮਰਦਾਨੇ ਦੀ ਘਰਵਾਲੀ ਨੇ ਘੁੱਟ ਕੇ ਚਰਨ ਫੜੇ, ਬਾਬਾ ਨਾਨਕ, ਸਾਨੂੰ ਉਹ ਦੇ ਦੇ ਜੋ ਮੇਰੇ ਪਤੀ ਮਰਦਾਨੇ ਦੀ ਝੋਲੀ 'ਚ ਪਾਇਆ ਸੀ। ਦੇਖੋ ਮੰਗਣ ਦੀ ਜਾਚ। ਸਾਨੂੰ ਉਹ ਦੇ ਦੇ ਜੋ ਤੇਰੇ ਮਿੱਤਰ ਦੀ ਝੋਲੀ 'ਚ ਚੱਲਣ ਲੱਗੇ ਪਾਇਆ ਸੀ। ਉਹ ਸੀ ਰਬਾਬ। ਕਪੜਾ ਉਤਾਰਿਆ ਤੇ ਸ਼ਹਿਜ਼ਾਦੇ ਦੇ ਝੋਲੀ 'ਚ ਪਾ ਦਿੱਤਾ। ਇਹ ਤੇਰੇ ਪਿਤਾ ਨੂੰ ਮੈਂ ਇਸੇ ਸਥਾਨ ਤੇ ਦਿੱਤਾ ਸੀ, ਪੁੱਤ ਤੂੰ ਵੀ ਰਬਾਬ ਵਜਾ, ਮੈਂ ਬਾਣੀ ਉਚਾਰਨ ਕਰਾਂਗਾ। ਮੁੜ ਭਾਈ ਮਰਦਾਨੇ ਦਾ ਪੁੱਤਰ ਰਬਾਬ ਵਜਾਂਦਾ ਰਿਹਾ ਗੁਰੂ ਨਾਨਕ ਸਾਹਿਬ ਜੀ ਦੇ ਨਾਲ। ਜੇ ਕਿਧਰੇ ਧਨ ਮੰਗ ਲੈਂਦੇ, ਇਤਿਹਾਸ ਵਿੱਚ ਨਾਮ ਨਹੀਂ ਆਣਾ ਸੀ। ਕਿਧਰੇ ਰਾਜ ਭਾਗ ਮੰਗ ਲੈਂਦੇ, ਨਾਮ ਨਹੀਂ ਆਣਾ ਸੀ। ਮੰਗਿਆ ਕੀ? ਰਬਾਬ ਮੰਗ ਲਈ, ਉਹ ਦੇ ਜੋ ਪਿਤਾ ਨੂੰ ਦਿੱਤਾ ਜੀ। ਫਿਰ ਮਹਾਰਾਜ ਨੇ ਇੰਨੀਆਂ ਖੁਸ਼ੀਆਂ ਬਖਸ਼ੀਆਂ, ਵਰ ਦਿੱਤਾ ਕਿ ਤੇਰੇ ਪਿਤਾ ਭਾਈ ਮਰਦਾਨੇ ਦਾ ਨਾਮ, ਜਦੋਂ ਵੀ ਗੁਰੂ ਨਾਨਕ ਦੀ ਗੱਲ ਹੋਵੇਗੀ, ਮਰਦਾਨੇ ਦੀ ਨਾਲ ਗੱਲ ਹੋਵੇਗੀ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਦੋ ਵਾਰੀ ਭਾਈ ਮਰਦਾਨੇ ਦਾ ਨਾਮ ਆਪਣੀ ਬਾਣੀ ਵਿੱਚ ਉਚਾਰਨ ਕਰਕੇ ਭਾਈ ਮਰਦਾਨੇ ਨੂੰ ਆਪਣੇ ਨਾਲ ਹੀ ਬਿਠਾ ਲਿਆ। ਸੋ ਸਤਿਗੁਰੂ ਜੀ ਰਹਿਮਤ ਕਰਨ, ਕਿਧਰੇ ਉਹ ਸਿੱਖੀ ਕਮਾਣ ਦੀ ਦਾਤ ਸਾਡੀ ਝੋਲੀ 'ਚ ਪੈ ਜਾਵੇ, ਉਹ ਸੁਮਤ ਸਾਨੂੰ ਆ ਜਾਵੇ, ਜਿਵੇਂ ਭਾਈ ਮਰਦਾਨੇ ਨੇ ਸਿੱਖੀ ਕਮਾਈ ਹੈ। ਸੋ ਸਤਿਗੁਰੂ ਜੀ ਰਹਿਮਤ ਕਰਨ, ਗੁਰੂ ਤੇਗ ਬਹਾਦਰ ਤੁਹਾਡੇ ਸਭਨਾਂ ਦੇ ਕਾਰਜ ਸਵਾਰਨ, ਸਭਨਾਂ ਦੀਆਂ ਝੋਲੀਆਂ ਭਰਨ, ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ, ਸੰਗਤ ਦੀ ਦਾਤ ਬਖਸ਼ਿਸ਼ ਕਰਨ। ਸੋ ਭੁੱਲ ਚੁੱਕ ਦੀ ਮਾਫੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।